ਦੇਸ਼ ਭਰ ਦੇ ਸਕੂਲ ਤੇ ਕਾਲਜਿਸ ਬਿਲਕੁਲ ਬੰਦ ਕਰ ਦਿੱਤੇ ਗਏ ਨੇ ਤੇ ਉਸ ਦੇਸ਼ ਦੀਆਂ ਪੂਰੀਆਂ ਇੰਟਰਨੈਟ ਸਰਵਿਸਿਜ਼ ਨੂੰ ਬਿਲਕੁਲ ਬੈਨ ਕਰ ਦਿੱਤਾ ਗਿਆ ਹੈ। ਕਈ ਲੋਕ ਤਾਂ ਸਮਝ ਗਏ ਹੋਣਗੇ ਕਿ ਮੈਂ ਕਿਹੜੀ ਕੰਟਰੀ ਦੀ ਗੱਲ ਕਰ ਰਹੀ ਹਾਂ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਬੰਗਲਾਦੇਸ਼ ਦੀ। ਬੰਗਲਾਦੇਸ਼ ਦੇ ਸਟੂਡੈਂਟਸ ਅੱਜ ਤੋਂ ਦੋ ਮਹੀਨੇ ਪਹਿਲਾਂ ਉੱਥੇ ਪ੍ਰੋਟੈਸਟ ਕਰਨ ਲਈ ਸੜਕਾਂ ਤੇ ਉਤਰੇ। ਇਨੀਸ਼ੀਅਲੀ ਤਾਂ ਜਿਹੜਾ ਇਹ ਪ੍ਰੋਟੈਸਟ ਸੀਗਾ, ਬਿਲਕੁਲ ਸ਼ਾਂਤਮਈ ਮਾਹੌਲ ਨਾਲ ਚੱਲ ਰਿਹਾ ਸੀ, ਪਰ ਹੌਲੀ ਹੌਲੀ ਅੱਜ ਦੇ ਟਾਈਮ ਤੱਕ ਪਹੁੰਚਦੇ ਪਹੁੰਚਦੇ ਇਹ ਜਿਹੜਾ ਪ੍ਰੋਟੈਸਟ ਸੀਗਾ, ਬਿਲਕੁਲ ਵਾਇਲੈਂਟ ਹੋ ਗਿਆ। ਇੰਨਾ ਜ਼ਿਆਦਾ ਵਾਇਲੈਂਟ ਹੋ ਗਿਆ ਕਿ ਉੱਥੋਂ ਦੀ ਸਰਕਾਰ ਨੂੰ ਡਿੱਗਣਾ ਪਿਆ। ਕੀ ਤੁਸੀਂ ਜਾਣਦੇ ਹੋ ਕਿ ਇਹ ਪ੍ਰੋਟੈਸਟ ਕਿਉਂ ਹੋ ਰਿਹਾ? ਜੇ ਨਹੀਂ ਤਾਂ ਆਓ ਜਾਣਦੇ ਹਾਂ। ਇਸ ਪ੍ਰੋਟੈਸਟ ਦਾ ਮੇਨ ਕਾਰਨ ਹੈ ਕੋਟਾ ਸਿਸਟਮ, ਜਿਸ 'ਚ ਛਪੰਜਾ ਪਰਸੈਂਟ ਜੌਬਸ ਨੇ ਜਿਹੜੀਆਂ ਬੰਗਲਾਦੇਸ਼ ਦੇ ਵਿੱਚ, ਉਹ ਕੋਟਾ ਸਿਸਟਮ ਦੇ ਅਧੀਨ ਦਿੱਤੀਆਂ ਜਾਂਦੀਆਂ ਨੇ ਤੇ ਸਿਰਫ ਚੁਤਾਲੀ ਪਰਸੈਂਟ ਜੌਬਸ ਨੇ ਜਿਹੜੀਆਂ ਮੈਰਿਟ ਬੇਸ ਤੇ ਦਿੱਤੀਆਂ ਜਾਂਦੀਆਂ ਨੇ। ਇਹਨਾਂ ਦਾ ਜੌਬ ਦੇਣ ਦਾ ਜਿਹੜਾ ਸਿਸਟਮ ਹੈ ਜਾਂ ਕੋਟਾ ਸਿਸਟਮ ਹੈ ਜਿਹੜਾ, ਇੰਡੀਆ ਤੋਂ ਬਿਲਕੁਲ ਵੱਖਰਾ ਹੈ, ਕਿਉਂਕਿ ਇੰਡੀਆ ਦੇ ਵਿੱਚ ਜਿਹੜਾ ਕੋਟਾ ਹੈ, ਉਹ ਕਾਸਟ ਸਿਸਟਮ ਦੇ ਬੇਸ ਦੇ ਉੱਪਰ ਜ਼ਿਆਦਾ ਹੈ। ਇੰਨਾ ਵੀ ਜ਼ਿਆਦਾ ਨਹੀਂ ਹੈ ਕਿ ਜੌਬਸ ਦੀ ਕਮੀ ਹੋ ਜਾਏ, ਬਟ ਉੱਥੋਂ ਤਾਂ ਛਪੰਜਾ ਪਰਸੈਂਟ ਰਿਜ਼ਰਵੇਸ਼ਨ ਹੈ, ਜਿਹਦੇ ਵਿੱਚੋਂ ਤੀਹ ਪਰਸੈਂਟ ਤਾਂ ਫਰੀਡਮ ਫਾਈਟਰਸ ਦੇ ਲਈ ਹੈ, ਜੋ ਕਿ ਇਸ ਪ੍ਰੋਟੈਸਟ ਦਾ ਮੇਨ ਰੀਜ਼ਨ ਹੈ। ਉੱਥੋਂ ਦੇ ਬੱਚਿਆਂ ਦਾ ਕਹਿਣਾ ਹੈ ਕਿ ਅਸੀਂ ਪੜ੍ਹਦੇ ਮਰ ਜਾਂਦੇ ਹਾਂ, ਪਰ ਜੌਬਸ ਦੀ ਕਮੀ ਹੋਣ ਕਰਕੇ ਜੌਬਸ ਕਿਹਨਾਂ ਨੂੰ ਮਿਲ ਜਾਂਦੀਆਂ ਨੇ? ਜੋ ਉਸ ਕੋਟਾ ਦੇ ਵਿੱਚ ਆਉਂਦੇ ਨੇ, ਤੇ ਉਸ ਕੋਟਾ ਨੂੰ ਰਿਮੂਵ ਕੀਤਾ ਜਾਵੇ, ਇਸ ਦੇ ਲਈ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਹੁਣ ਇਹ ਫਰੀਡਮ ਫਾਈਟਰਸ ਦਾ ਕੋਟਾ ਸਿਸਟਮ ਕੀ ਹੈ, ਇਸ ਦੇ ਲਈ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਪਿੱਛੇ। ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਬੰਗਲਾਦੇਸ਼ ਆਜ਼ਾਦ ਹੋਇਆ ਸੀ, ਜਿਸ ਵਿੱਚ ਇੰਦਰਾ ਗਾਂਧੀ ਦੇ ਟਾਈਮ ਇੰਡੀਆ ਨੇ ਉਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਬਹੁਤ ਹੈਲਪ ਕੀਤੀ ਸੀ, ਜਿਸ ਦੇ ਸਦਕਾ ਉਹ ਦੇਸ਼ ਆਜ਼ਾਦ ਹੋਇਆ ਸੀ। ਜਦੋਂ ਦੇਸ਼ ਆਜ਼ਾਦ ਹੋਇਆ ਸੀ ਤੇ ਕਈ ਲੋਕੀ ਲੋਕਾਂ ਨੇ ਆਪਣੀ ਜਾਨ ਰਿਸਕ ਤੇ ਦਿੱਤੀ। ਕਈ ਫਾਈਟਰਸ ਸੀ ਜਿਹੜੇ ਜਿਨ੍ਹਾਂ ਨੇ ਆਜ਼ਾਦੀ ਦੀ, ਲਿਬਰੇਸ਼ਨ ਦੀ ਉਹ ਲੜਾਈ ਲੜੀ, ਉੱਨੀ ਸੌ ਇਕਹੱਤਰ ਦੀ ਵਾਰ, ਜੋ ਕਿ ਅਕਸਰ ਆਪਾਂ ਆਪਣੀ ਹਿਸਟਰੀ ਦੇ ਵਿੱਚ ਪੜ੍ਹਦੇ ਹਾਂ। ਉਸ ਵਾਰ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਲੜਾਈਆਂ ਲੜੀਆਂ, ਉਹਨਾਂ ਨੂੰ ਫਰੀਡਮ ਫਾਈਟਰ ਕੋਟੇ ਦੇ ਵਿੱਚ ਰੱਖਿਆ ਗਿਆ ਤੇ ਆਜ਼ਾਦੀ ਤੋਂ ਇੱਕ ਸਾਲ ਦੇ ਸਮੇਂ ਦੇ ਵਿੱਚ ਹੀ ਉਹਨਾਂ ਨੂੰ ਰਿਜ਼ਰਵੇਸ਼ਨ ਦੇ ਦਿੱਤੀ ਗਈ ਤੀਹ ਪਰਸੈਂਟ। ਉੱਨੀ ਸੌ ਇਕਹੱਤਰ 'ਚ ਦੇਸ਼ ਆਜ਼ਾਦ ਹੋਇਆ ਤੇ ਉੱਨੀ ਸੌ ਬਹੱਤਰ ਦੇ ਵਿੱਚ ਉਹਨਾਂ ਨੂੰ ਰਿਜ਼ਰਵੇਸ਼ਨ ਮਿਲ ਗਈ। ਤੇ ਇਸ ਰਿਜ਼ਰਵੇਸ਼ਨ ਦੇ ਵਿੱਚ ਇਹ ਸੀ ਕਿ ਉਹਨਾਂ ਨੂੰ ਤੀਹ ਪਰਸੈਂਟ ਜੋਬਸ ਉਹਨਾਂ ਲਈ ਰਾਖਵਾਂਕਰਨ ਕਰ ਦਿੱਤਾ ਗਿਆ। ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਇਸ ਰਾਖਵਾਂਕਰਨ ਨੂੰ ਹੋਰ ਐਕਸਟੈਂਡ ਕਰ ਦਿੱਤਾ ਗਿਆ ਕਿ ਜਿਹੜੇ ਫਰੀਡਮ ਫਾਈਟਰਸ ਦੇ ਫਰੀਡਮ ਫਾਈਟਰਸ ਨੇ, ਉਹਨਾਂ ਦੇ ਬੱਚਿਆਂ ਨੂੰ ਇਹ ਜੋਬਸ ਦਿੱਤੀਆਂ ਜਾਣਗੀਆਂ ਤੀਹ ਪਰਸੈਂਟ। ਉੱਨੀ ਸੌ ਸਤਾਨਵੇਂ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਇਹ ਰੂਲ ਕਰ ਦਿੱਤਾ ਗਿਆ ਕਿ ਫਰੀਡਮ ਫਾਈਟਰਸ ਦੇ ਬੱਚਿਆਂ ਦੇ ਬੱਚਿਆਂ ਨੂੰ ਵੀ ਇਹ ਜੋਬਸ ਦਿੱਤੀਆਂ ਜਾਣਗੀਆਂ ਤੀਹ ਪਰਸੈਂਟ, ਜੋ ਕਿ ਬਹੁਤ ਜ਼ਿਆਦਾ ਵੱਡਾ ਰਾਖਵਾਂਕਰਨ ਹੈ। ਹੁਣ ਇਸ ਪ੍ਰੋਟੈਸਟ ਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਇਹ ਹੈ ਕਿ ਉਹ ਫਰੀਡਮ ਫਾਈਟਰਸ ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਉਸ ਟਾਈਮ ਆਪਣੀਆਂ ਕੀਮਤੀ ਜਾਨਾਂ ਦਿੱਤੀਆਂ ਜਾਂ ਲੜੇ ਜਾਂ ਸ਼ਹੀਦ ਹੋਏ ਜਾਂ ਜ਼ਖਮੀ ਹੋਏ, ਹੈ ਨਾ, ਉਹਨਾਂ ਨੂੰ ਇਹ ਰਾਖਵਾਂਕਰਨ ਦੇਣਾ ਤਾਂ ਬਣਦਾ ਸੀ। ਪਰ ਹੁਣ ਉਹਨਾਂ ਦੇ ਪੋਤਿਆਂ ਦੇ ਪੋਤਿਆਂ ਨੂੰ, ਬੱਚਿਆਂ ਦੇ ਬੱਚਿਆਂ ਨੂੰ ਵੀ ਇਹ ਰਾਖਵਾਂਕਰਨ ਦੇਣਾ ਕੀ ਸਹੀ ਹੈ ਜਾਂ ਗਲਤ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ। ਤੀਹ ਪਰਸੈਂਟ ਤਾਂ ਰਾਖਵਾਂਕਰਨ ਸਿਰਫ ਫਰੀਡਮ ਫਾਈਟਰਸ ਦੇ ਲਈ ਹੈ। ਇਸ ਤੋਂ ਬਾਅਦ ਉੱਥੇ ਦਸ ਪਰਸੈਂਟ ਵੂਮੈਨ ਦੇ ਲਈ ਹੈ, ਦਸ ਪਰਸੈਂਟ ਮਿਨੋਰਿਟੀਜ਼ ਦੇ ਲਈ ਹੈ, ਇੱਕ ਪਰਸੈਂਟ ਫਿਜ਼ੀਕਲ ਡਿਸੇਬਲਡ ਪਰਸਨਸ ਦੇ ਲਈ ਹੈ। ਤਾਂ ਜਿਹਦੇ ਕਰਕੇ ਟੋਟਲ ਰੇਸ਼ੋ ਕਿੰਨੀ ਹੋ ਜਾਂਦੀ ਹੈ? ਛਪੰਜਾ ਪਰਸੈਂਟ, ਅਤੇ ਓਨਲੀ ਚੁਤਾਲੀ ਪਰਸੈਂਟ ਰੇਸ਼ੋ ਹੈ ਜਿਹੜੀ ਕਿ ਮੈਰਿਟ ਬੇਸਡ ਦਿੱਤੀ ਜਾਂਦੀ ਹੈ। ਤਾਂ ਜਿਹੜੇ ਬੱਚੇ ਇਸ ਦਾ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਿਰਫ ਮਿਨੋਰਿਟੀਜ਼ ਅਤੇ ਫਿਜ਼ੀਕਲੀ ਡਿਸੇਬਲਡ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਰਿਮੂਵ ਕਰ ਦਿੱਤਾ ਜਾਣਾ ਚਾਹੀਦਾ। ਫੈਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਬੰਗਲਾਦੇਸ਼ ਗੌਰਮੈਂਟ ਤੋਂ ਇਹ ਮੰਗ ਵੀ ਕੀਤੀ ਗਈ ਕਿ ਇਸ ਕਿ ਇਹ ਕੋਟਾ ਸਿਸਟਮ ਖਤਮ ਕਰ ਦਿੱਤਾ ਜਾਣਾ ਚਾਹੀਦਾ, ਅਤੇ ਅਕਤੂਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉੱਥੋਂ ਦੀ ਗੌਰਮੈਂਟ ਨੇ ਇੱਕ ਨੋਟਿਸ ਇਸ਼ੂ ਕੀਤਾ ਕਿ ਇਹ ਰਾਖਵਾਂਕਰਨ ਫਸਟ ਕਲਾਸ ਅਤੇ ਸੈਕਿੰਡ ਕਲਾਸ ਜੋਬਸ ਲਈ ਐਪਲਾਈਕੇਬਲ ਨਹੀਂ ਹੋਏਗਾ। ਅਤੇ ਇਸ ਤੋਂ ਬਾਅਦ ਇਹ ਜੇ ਇੱਥੇ ਇਹ ਗੱਲ ਖਤਮ ਹੋ ਜਾਂਦੀ ਤਾਂ ਠੀਕ ਸੀ, ਪਰ ਜਿਹੜੇ ਬੱਚੇ ਜਿਹੜੇ ਬੱਚੇ ਇਸ ਰਾਖਵਾਂਕਰਨ ਦੇ ਵਿੱਚ ਆਉਂਦੇ ਸੀ, ਉਹਨਾਂ ਚੋਂ ਸੱਤ ਬੱਚਿਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਕਿ ਸਾਨੂੰ ਇਹ ਰਾਖਵਾਂਕਰਨ ਮਿਲਣਾ ਚਾਹੀਦਾ। ਅਤੇ ਹਾਈ ਕੋਰਟ ਦਾ ਦੋ ਹਜ਼ਾਰ ਚੌਵੀ ਪੰਜ ਜੂਨ ਨੂੰ ਇਹ ਫੈਸਲਾ ਆਇਆ ਕਿ ਸਰਕਾਰ ਦੇ ਨੋਟਿਸ ਨੂੰ ਰੱਦ ਕੀਤਾ ਗਿਆ ਅਤੇ ਉਹ ਬੱਚਿਆਂ ਦੇ ਗੱਲ ਨੂੰ ਵੈਲਿਡ ਮੰਨਿਆ ਗਿਆ, ਜਿਸ ਤੋਂ ਇਹ ਪ੍ਰੋਟੈਸਟ ਸਟਾਰਟ ਹੋਇਆ। ਅਠਾਰਾਂ ਦੇ ਵਿੱਚ ਬੱਚਿਆਂ ਵੱਲੋਂ ਇਹ ਮੰਗ ਕੀਤੀ ਗਈ ਕਿ ਇਸ ਰਾਖਵਾਂਕਰਨ ਨੂੰ, ਤੀਹ ਪਰਸੈਂਟ ਰਿਜ਼ਰਵੇਸ਼ਨ ਨੂੰ ਬੰਦ ਕਰ ਦਿੱਤਾ ਜਾਣਾ ਹੈ, ਅਤੇ ਉੱਥੋਂ ਦੀ ਗੌਰਮੈਂਟ ਨੇ ਵੀ ਇਹ ਸਰਕੂਲੇਸ਼ਨ ਜਾਰੀ ਕਰ ਦਿੱਤਾ ਕਿ ਜਿਹੜਾ ਰਾਖਵਾਂਕਰਨ ਹੈ ਫਸਟ ਕਲਾਸ ਅਤੇ ਸੈਕਿੰਡ ਕਲਾਸ ਜੋਬਸ ਦੇ ਲਈ ਅਪਲਾਈਕੇਬਲ ਨਹੀਂ ਹੋਏਗਾ। ਫਿਰ ਕੀ ਸੀ, ਜਿਹੜੇ ਬੱਚੇ ਇਸ ਸ਼੍ਰੇਣੀ ਦੇ ਵਿੱਚ ਆਉਂਦੇ ਸੀ, ਮਤਲਬ ਫਰੀਡਮ ਫਾਈਟਰਸ ਦੇ ਬੱਚੇ ਸੀ, ਉਹਨਾਂ ਵਿੱਚੋਂ ਸੱਤ ਬੱਚਿਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਕਿ ਜਿਹੜਾ ਇਹ ਸਰਕੂਲਰ ਹੈ ਇਹ ਇਲੀਗਲ ਹੈ, ਵੀ ਮਤਲਬ ਇਹਨੂੰ ਰੱਦ ਕਰ ਦੇਣਾ ਚਾਹੀਦਾ। ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਜੂਨ ਦੇ ਵਿੱਚ ਹਾਈ ਕੋਰਟ ਦਾ ਫੈਸਲਾ ਆਇਆ ਕਿ ਜਿਹੜੇ ਬੱਚੇ ਨੇ ਉਹਨਾਂ ਦੀ ਪਟੀਸ਼ਨ ਸਹੀ ਹੈ ਅਤੇ ਜਿਹੜਾ ਸਰਕਾਰੀ ਨੋਟਿਸ ਹੈ ਉਹ ਗਲਤ ਹੈ। ਇਸ 'ਤੇ ਕੀ ਸੀ ਕਿ ਬੱਚਿਆਂ ਨੇ ਪ੍ਰੋਟੈਸਟ ਕਰ ਦਿੱਤਾ, ਬੱਚੇ ਵਿਰੋਧੀ ਹੋ ਗਏ ਕਿ ਨਹੀਂ, ਮਤਲਬ ਇਹ ਖਤਮ ਕਰ ਦੇਣਾ ਚਾਹੀਦਾ ਹੈ, ਰਿਜ਼ਰਵੇਸ਼ਨ ਨੂੰ ਖਤਮ ਕਰ ਦੇਣਾ ਚਾਹੀਦਾ ਤਾਂ ਜੋ ਸਹੀ ਕਾਬਲੀਅਤ ਬੱਚੇ ਅੱਗੇ ਆ ਸਕਣ। ਇਹੀ ਕਾਰਨ ਹੈ ਕਿ ਦੇਸ਼ ਭਰ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ ਹੈ। ਹਾਲਾਂਕਿ ਦਸ ਜੂਨ ਨੂੰ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਇਸ ਫੈਸਲੇ 'ਤੇ ਰੋਕ ਵੀ ਲਗਾ ਦਿੱਤੀ, ਪਰ ਪਰੰਤੂ ਇਹ ਜਿਹੜਾ ਪ੍ਰੋਟੈਸਟ ਹੈ ਉਹ ਬਿਲਕੁਲ ਨਹੀਂ ਰੁਕਿਆ, ਜਿਸ ਦਾ ਸਿੱਟਾ ਇਹ ਹੋਇਆ ਕਿ ਉੱਥੋਂ ਦੀ ਸਰਕਾਰ ਵੀ ਡਿੱਗ ਗਈ ਅਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਇੰਡੀਆ ਆਉਣਾ ਪਿਆ। ਬਾਕੀ ਅੱਗੇ ਹਜੇ ਵੀ ਪ੍ਰੋ ਪ੍ਰੋਟੈਸਟ ਚੱਲ ਰਿਹਾ, ਬਹੁਤ ਜ਼ਿਆਦਾ ਉੱਥੇ ਹਮਲੇ ਹੋ ਰਹੇ ਨੇ, ਕਈ ਲੋਕ ਮਰ ਚੁੱਕੇ ਨੇ ਅਤੇ ਕਈ ਲੋਕ ਜ਼ਖਮੀ ਹੋ ਚੁੱਕੇ ਨੇ। ਆਪਾਂ ਸ਼ਾਂਤੀ ਅਤੇ ਅਮਨ ਦੀ ਉਮੀਦ ਕਰਦੇ ਹਾਂ, ਬਾਕੀ ਅੱਗੇ ਦੇਖੋ ਕੀ ਹੁੰਦਾ। ਤੁਸੀਂ ਵੀ ਆਪਣੇ ਵਿਚਾਰ ਇਸ 'ਤੇ ਜ਼ਰੂਰ ਦਿਓ ਕਿ ਕੀ ਹੋਣਾ ਚਾਹੀਦਾ। Thank you.